ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਤੇ ਗਾਜ ਡਿੱਗੀ, ਜਿਸ ਵੇਲੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਸਐਸਪੀ ਡਾਕਟਰ ਰਵਜੋਤ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ। ਦਰਅਸਲ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਮੁੱਖ ਚੋਣ ਆਫੀਸਰ ਦੇ ਕੋਲ ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਇਲਜ਼ਾਮ ਲਗਾਇਆ ਸੀ ਕਿ ਤਰਨਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਪੁਲਿਸ ਫੋਰਸ ਦਾ ਗਲਤ ਇਸਤੇਮਾਲ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਕੈਡਰ ਦੇ ਖਿਲਾਫ ਝੂਠੀਆਂ ਅਤੇ ਆਧਾਰਹੀਣ ਐਫ ਆਈ ਆਰ ਦਰਜ ਕਰਾਉਣ ਦੇ ਲਈ ਕਾਰਵਾਈ ਕੀਤੀ ਗਈ, ਜਿਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਤੇ ਅੰਮ੍ਰਿਤਸਰ ਸੀਪੀ ਗੁਰਪ੍ਰੀਤ ਭੁੱਲਰ ਨੂੰ ਹੁਣ ਐਡੀਸ਼ਨਲ ਚਾਰਜ ਮਿਲਿਆ। ਤਰਨਤਾਰਨ ਐਸਐਸਪੀ ਵਜੋਂ ਉਹਨਾਂ ਨੂੰ ਐਡੀਸ਼ਨਲ ਚਾਰਜ ਦਿੱਤਾ ਗਿਆ। ਵੀ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਦੇ ਆਧਾਰ ਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਇਹ ਜੋ ਹੈ ਇਹ ਕਾਰਵਾਈ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਤੇ ਲੀਗਲ ਸੈੱਲ ਦੇ ਮੁਖੀ ਅਰਸ਼ਦੀਪ ਸਿੰਘ ਕਲੇਰ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਕੈਡਰ ਦੇ ਖਿਲਾਫ ਧਾਰਾ ਇੱਕ ਸੌ ਛੱਬੀ ਬਟਾ ਇੱਕ ਸੌ ਉਣਹੱਤਰ ਬੀਐਨਐਸ ਦੇ ਤਹਿਤ ਨੋਟਿਸ ਜਾਰੀ ਕੀਤੇ ਜਾ ਰਹੇ ਨੇ ਤਾਂ ਕਿ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਿਆ ਜਾ ਸਕੇ। ਤਾਂ ਇਲਜ਼ਾਮ ਸਨ ਸ਼੍ਰੋਮਣੀ ਅਕਾਲੀ ਦਲ ਦੇ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਨੇ। ਮਨੋਜ ਜੀ, ਕੀ ਜਾਣਕਾਰੀ? ਐਡੀਸ਼ਨਲ ਚਾਰਜ ਵੀ ਹੁਣ ਦੇ ਦਿੱਤਾ ਗਿਆ ਭੁੱਲਰ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਸ ਤਰ੍ਹਾਂ ਦੀ ਸ਼ਿਕਾਇਤ ਕੀਤੀ ਗਈ ਸੀ, ਕਦੋਂ ਸ਼ਿਕਾਇਤ ਕੀਤੀ ਗਈ ਸੀ ਔਰ ਕਿੰਨੇ ਪ੍ਰਭਾਵ ਦੇ ਨਾਲ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਸ ਮੁੱਦੇ ਨੂੰ ਸੰਜੀਦਗੀ ਦੇ ਨਾਲ ਵਿਚਾਰਿਆ ਗਿਆ?
ਆ ਬਿਲਕੁਲ, ਆਪਾਂ ਗਗਨ ਗੱਲ ਕਰੀਏ ਤਾਂ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜੋ ਕਾਰਵਾਈ ਕੀਤੀ ਆ, ਉਹਦਾ ਸੁਖਬੀਰ ਸਿੰਘ ਬਾਦਲ ਨੇ ਸਵਾਗਤ ਕੀਤਾ ਕਿ ਹੁਣੇ ਹੁਣੇ ਉਹਨਾਂ ਟਵੀਟ ਆਇਆ ਕਿ ਉਹ ਸਵਾਗਤ ਕਰਦੇ ਹੋਏ ਦਿਖਾਈ ਦੇ ਰਹੇ ਆ। ਪਰ ਇਹ ਗੱਲ ਕਰੀਏ ਕਿ ਪੁਲਿਸ ਦੇ ਉੱਪਰ ਜਿਹੜਾ ਇਲਜ਼ਾਮ ਹੈ, ਸੁਖਿੰਦਰ ਕੌਰ ਰੰਧਾਵਾ ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਨੇ, ਉਹ ਬਾਰ-ਬਾਰ ਲਗਾ ਰਹੇ ਸੀਗੇ। ਪਹਿਲਾਂ ਉਹਨਾਂ ਲਗਾਇਆ ਕਿ ਮੇਰੀ ਗੱਡੀ ਦਾ ਪਿੱਛਾ ਕਰਦੇ ਨੇ, ਪੁਲਿਸ ਦਾ ਗੱਡੀ ਨੂੰ ਘੇਰਿਆ ਤਾਂ ਮੁਲਾਜ਼ਮ ਨਿਕਲੇ। ਪਰ ਕੱਲ ਜੋ ਸਵੇਰੇ ਸ਼ੁੱਕਰਵਾਰ ਨੂੰ ਸਵੇਰੇ ਉਹਨਾਂ ਦੇ ਆਪਾਂ ਕਹੀਏ ਜਿਹੜੇ ਸੀਗੇ ਤਿੰਨ ਜਿਹੜੇ ਨੇ ਤਿੰਨ ਸਰਪੰਚ ਤੇ ਇੱਕ ਪਾਰਸ਼ਦ ਸਹਿਤ ਪੰਜ ਵਿਅਕਤੀ ਚੱਕੇ ਗਏ ਸੀਗੇ, ਜਿਨ੍ਹਾਂ ਦੇ ਵਿੱਚ ਆਪਾਂ ਨਾਮ ਕਰ ਨਾਮ ਲਗਾਉਂਦੇ ਹਾਂ। ਜਿਹੜਾ ਪਾਰਸ਼ਦ ਸੀਗਾ ਉਹਨਾਂ ਦਾ ਸ਼ਿਆਮ ਸਿੰਘ ਸਿੱਧੂ ਉਰਫ ਸ਼ਾਮਾ ਪ੍ਰਧਾਨ ਨਿਵਾਸੀ ਮੁਰਾਦਾਬਾਦ, ਸਰਪੰਚ ਬਲਵਿੰਦਰ ਸਿੰਘ ਭਿੰਦਾ ਨਿਵਾਸੀ ਗਾਮ ਭੁੱਚਰ ਖੁਰਦ, ਸਰਪੰਚ ਬਰਿੰਦਰ ਬਰਿੰਦਰ ਸਿੰਘ ਉਰਫ ਸੋਨੂ ਬਰਾੜ ਨਿਵਾਸੀ ਗਾਮ ਦੋਦੇ ਤੇ ਸਰਪੰਚ ਅਜਮੇਰ ਸਿੰਘ ਕਾਕਾ ਨਿਵਾਸੀ ਗਾਮ ਛਾਪਾ ਨੂੰ ਚੱਕਿਆ ਗਿਆ ਸੀਗਾ।
ਹੂੰ
ਇਸ ਨੂੰ ਜਦੋਂ ਚੱਕਿਆ ਗਿਆ ਕੱਲ ਤੜਕੇ, ਤਾਂ ਉਸ ਤੋਂ ਬਾਅਦ ਸਾਢੇ ਦਸ ਵਜੇ ਜਦੋਂ ਪਤਾ ਲੱਗਿਆ ਤਾਂ ਇਹਨਾਂ ਨੇ ਧਰਨਾ ਲਗਾਤਾ। ਧਰਨਾ ਲਗਾਉਣ ਦੇ ਨਾਲ ਸੁਖਬੀਰ ਸਿੰਘ ਬਾਦਲ ਪਹੁੰਚੇ ਉੱਥੇ, ਡਾਕਟਰ ਦਲਜੀਤ ਚੀਮਾ ਉੱਥੇ ਪਹੁੰਚੇ। ਕਾਫੀ ਲੰਬਾ ਸੱਤ ਘੰਟੇ ਅੱਠ ਘੰਟੇ ਤੱਕ ਧਰਨਾ ਚੱਲਦਾ ਰਿਹਾ।
ਠੀਕ,
ਤਾਂ ਦੂਜੇ ਪਾਸੇ ਚੀਫ ਇਲੈਕਟਰਲ ਆਫੀਸਰ ਪੰਜਾਬ ਜਿਹੜੇ ਹੈਗੇ ਨੇ ਸਿੱਬਨ ਸੀ, ਉਹਨਾਂ ਕੋਲ ਅਰਸ਼ਦੀਪ ਸਿੰਘ ਕਲੇਰ ਨੂੰ ਜਾ ਕੇ ਕੰਪਲੇਂਟ ਦੇ ਕੇ ਆਏ। ਇਹ ਸਾਰੀ ਘਟਨਾ ਨੂੰ ਦੇਖਦੇ ਹੋਏ ਜੋ ਕਾਰਵਾਈ ਕੀਤੀ ਗਈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਾਰਵਾਈ ਕੀਤੀ। ਰਵਜੋਤ ਕੌਰ ਗਰੇਵਾਲ, ਡਾਕਟਰ ਰਵਜੋਤ ਕੌਰ ਗਰੇਵਾਲ ਜਿਹੜੇ ਐਸਐਸਪੀ ਸੀਗੇ, ਉਹਨਾਂ ਨੂੰ ਸਿੱਧਾ ਸਸਪੈਂਡ ਕਰ ਦਿੱਤਾ ਗਿਆ।
ਠੀਕ।
ਭਾਵ ਇਲੈਕਸ਼ਨ ਕਮਿਸ਼ਨ ਨੇ ਆਪਣੀ ਤੌਰ ਤੇ ਕਾਰਵਾਈ ਕਰਨ ਨੂੰ ਸਸਪੈਂਡ ਕੀਤਾ ਗਿਆ ਤੇ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਕਮਿਸ਼ਨ ਆਫ ਪੁਲਿਸ ਅੰਮ੍ਰਿਤਸਰ ਹੈਗੇ, ਉਹਨਾਂ ਨੂੰ ਹੁਣ ਚਾਰਜ ਦਿੱਤਾ ਗਿਆ ਹੈਗਾ। ਜੀ
ਲੇਕਿਨ ਪ੍ਰਭਜੀਤ ਸਿੰਘ ਨਾਮ ਦਾ ਇੱਕ ਅਕਾਲੀ ਵਰਕਰ ਉਹਨਾਂ ਦੀ ਕਾਰ ਦੇ ਸਮੇਤ ਲਾਪਤਾ ਵੀ ਦੱਸਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਇਹ ਵੀ ਸ਼ਿਕਾਇਤ ਕੀਤੀ ਗਈ ਸੀ, ਉਸ ਬਾਰੇ ਕੁਝ ਪਤਾ ਚੱਲਿਆ?
ਆ ਬਿਲਕੁਲ, ਜੋ ਸੁਖਬੀਰ ਆਪਣੇ ਸੁਖਬੀਰ ਸਿੰਘ ਬਾਦਲ ਸੀਗੇ, ਉਹਨਾਂ ਨੇ ਵੀ ਕੱਲ ਜਿਹੜੀ ਸੀ ਇਸ ਗੱਲ ਦੀ ਚਰਚਾ ਕੀਤੀ, ਉਹ ਵੀ ਮਿਲ ਕੇ ਆਏ ਸੀਗੇ। ਉਹਨਾਂ ਨੇ ਗੱਲ ਕਹੀ ਸੀਗੀ, ਆਰ ਓ ਨੂੰ, ਰਿਟਰਨਿੰਗ ਅਫਸਰ ਨੂੰ ਮਿਲੇ ਸੀਗੇ, ਉਹਨਾਂ ਨੇ ਕਿਹਾ ਸੀ ਕਿ ਸਾਡੇ ਪੰਜ ਬੰਦੇ ਜਿਹੜੇ ਨੇ ਚੱਕੇ ਤੁਸੀਂ, ਇੱਕ ਬੰਦਾ ਜਿਹੜਾ ਹੈਗਾ ਸਾਡਾ ਗਾਇਬ ਵੀ ਹੈਗਾ ਆ।
ਹੂੰ
ਤੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਦੀ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਜੋ ਐਸਐਸਪੀ ਸੀ ਰਵਜੋਤ ਕੌਰ, ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਦੇਖੋ, ਜਦੋਂ ਕੋਈ ਵੀ ਕਾਰਵਾਈ ਹੁੰਦੀ ਹੈ, ਕਿਸੇ ਵੀ ਕੋਈ ਕਾਰਵਾਈ ਹੋਣੀ ਹੈ, ਅਗਰ ਉਸ ਕੋਈ ਪਰਚੇ ਵੀ ਦਰਜ ਕੀਤਾ ਹੋਇਆ ਕਿ ਉਸ ਉਸ ਨੂੰ ਵੀ ਗ੍ਰਿਫਤਾਰ ਕਰਨਾ, ਜੇ ਇਲੈਕਸ਼ਨ ਕੋਡ ਲੱਗਿਆ ਹੈਗਾ ਤਾਂ ਸਾਨੂੰ ਚੀਫ ਇਲੈਕਟੋਰਲ ਆਫਿਸਰ ਕੋਲ ਆਪਣੀ ਗੱਲ ਰੱਖਣੀ ਪਊਗੀ ਐਸਐਸਪੀ ਨੂੰ, ਤੇ ਉਸ ਤੋਂ ਬਾਅਦ ਉਹ ਇਲੈਕਸ਼ਨ ਕਮਿਸ਼ਨ ਇੰਡੀਆ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਤੁਸੀਂ ਗ੍ਰਿਫਤਾਰੀ ਕਰ ਸਕਦੇ ਆ।
ਜੀ ਬਿਲਕੁਲ, ਹੂੰ ਹੂੰ
ਐਦਾਂ ਨਹੀਂ ਕਿ ਤੁਸੀਂ ਇੱਕਦਮ ਜਾ ਕੇ ਗ੍ਰਿਫਤਾਰੀ ਕਰੋਗੇ, ਕਿਉਂਕਿ ਉਸ ਟਾਈਮ ਸਰਕਾਰ ਜਿਹੜੀ ਹੈਗੀ ਹੈ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈਗਾ, ਉਹਨਾਂ ਦੇ ਮਾਤਹਿਤ ਆਉਂਦੇ ਹੈਗੇ ਨੇ ਚੀਫ ਇਲੈਕਟੋਰਲ ਅਫਸਰ ਪੰਜਾਬ ਆਉਂਦੇ ਨੇ, ਤੇ ਉਹਨਾਂ ਦੇ ਮਾਤਹਿਤ ਅੱਗੇ ਆਉਂਦੇ ਨੇ ਜਿਹੜਾ ਰਿਟਰਨਿੰਗ ਅਫਸਰ ਹੈ, ਉਹਨਾਂ ਦੇ ਮਾਤਹਿਤ ਜਿਹੜੇ ਅੱਗੇ ਆਉਂਦੇ ਡੀਸੀ ਆਉਂਦਾ ਹੈਗਾ, ਜਿਹੜਾ ਕਿ ਜਿਹੜਾ ਚੋਣ ਅਧਿਕਾਰੀ ਹੁੰਦਾ, ਤੇ ਉਹਦੇ ਥੱਲੇ ਜਿਹੜਾ ਕਿ ਆਰਓ ਆਉਂਦਾ, ਰਿਟਰਨਿੰਗ ਅਫਸਰ ਜਿਹੜਾ ਆਉਂਦਾ ਹੁੰਦਾ, ਤੇ ਇਹਨਾਂ ਦੀ ਕਾਰਵਾਈ ਪੂਰੀ ਚੇਂਜ ਚੱਲਦੀ ਹੈ।
ਹੂੰ ਜੀ ਹਾਂ ਹੂੰ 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 ਬਿਲਕੁਲ,
ਤੇ ਇਹਨਾਂ ਨੇ ਆਪਣੇ ਆਪ ਗ੍ਰਿਫਤਾਰੀ ਕੀਤੀ ਹੈ। ਪੰਜਾਬ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇੱਕ ਗ੍ਰਿਫਤਾਰੀ ਤਾਂ ਜਿਹੜੀ ਹੈਗੀ ਹੈ ਇਦਾਂ ਦੀ ਕੀਤੀ ਹੈ, ਸ਼ਾਮ ਸਿੰਘ ਦੀ ਜਿਹੜੀ ਹੈਗੀ ਹੈ ਉਹ ਧਾਨ ਦੀ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਕਹਿੰਦੇ ਜੀ। ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਗੱਲ ਕਹੀ ਸੀ ਕਿ ਜਿਹੜਾ ਸ਼ਾਮ ਸਿੰਘ ਹੈ ਉਹਨੂੰ ਬਟਾਲਾ ਪੁਲਿਸ ਚੱਕ ਕੇ ਲੈ ਗਈ ਹੈ, ਤੇ ਉਸ ਤੋਂ ਬਾਅਦ ਲਗਾਇਆ ਕਿ ਜਿਹੜਾ ਸਰਪੰਚ ਕਾਕਾ ਹੈਗਾ ਉਹਨੂੰ ਅੰਮ੍ਰਿਤਸਰ ਪੁਲਿਸ ਉਠਾ ਕੇ ਲੈ ਗਈ ਹੈ, ਸਰਪੰਚ ਭਿੰਦਾ ਜਿਹੜਾ ਉਹਨੂੰ tarntaran ਪੁਲਿਸ ਨੇ ਲਿਆ, ਇਸ ਲਈ ਸੋਨੂ ਬਰਾੜ ਕੋ ਵੀ ਉਠਾਇਆ ਗਿਆ, ਤੇ ਰਘੂ ਨਾਂ ਦਾ ਜਿਹੜਾ ਵਿਅਕਤੀ ਸੀਗਾ ਉਹਨੂੰ ਲੈ ਕੇ ਗੱਲ ਕਹੀ ਸੀਗੀ ਕਿ ਸਾਡਾ ਵਿਅਕਤੀ ਜਿਹੜਾ ਹੈਗਾ ਉਹ ਲਾਪਤਾ ਜਿਹੜੀ ਦੱਸੇ ਜਾਂਦੇ ਸੀਗੇ।
ਹਾਂ ਹਾਂ
ਪਰ ਹੁਣ ਇਹ ਦੇਖਿਓ ਕਿ ਕਾਰਵਾਈ ਜਿਹੜੀ ਹੋ ਗਈ ਹੈ ਉਸ ਤੋਂ ਬਾਅਦ welcome ਵੀ ਕੀਤਾ ਜਾ ਰਿਹਾ। ਦੇਖੋ, ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਹਰ ਚੀਜ਼ ਜਿਹੜੀ ਪਾਰਦਰਸ਼ਤਾ ਨਾਲ ਹੋਣੀ ਚਾਹੀਦੀ ਹੈਗੀ ਹੈ, ਤੇ ਇਸ ਪਰ ਜ਼ੋਰ ਦਿੱਤਾ ਜਾਂਦਾ ਹੈਗਾ, ਕਿਉਂਕਿ ਤੁਹਾਡੇ ਕੋਲ ਸ਼ਿਕਾਇਤ ਕਰਨ ਦੇ ਮੌਕੇ ਹੈਗੇ ਨੇ, ਸ਼ਿਕਾਇਤ ਕਰਨ ਦੀ ਜਗ੍ਹਾ ਹੈਗੇ ਨੇ। ਜਦੋਂ ਸ਼ਿਕਾਇਤ ਕੀਤੀ ਜਾਂਦੀ ਹੈ, ਪੁਖਤਾ ਸ਼ਿਕਾਇਤ ਹੁੰਦੀ ਹੈ ਤਾਂ ਕਾਰਵਾਈ ਹੁੰਦੀ ਹੈ। ਉਹ ਕਾਰਵਾਈ ਤੁਹਾਨੂੰ ਅੱਜ ਦਿਖਾਈ ਦੇ ਰਹੀ ਹੈ ਜੀ।
ਜੀ ਬਿਲਕੁਲ। ਆਮ ਆਦਮੀ ਪਾਰਟੀ ਤੋਂ ਗੁਰਵਿੰਦਰ ਢਿੱਲੋਂ ਸਾਡੇ ਨਾਲ ਜੁੜ ਗਏ ਨੇ। ਮਨੋਜ ਜੀ, ਤੁਹਾਡਾ ਕੋਈ ਸਵਾਲ ਹੋਏਗਾ ਤਾਂ ਜ਼ਰੂਰ ਕਰਨਾ। ਗੁਰਵਿੰਦਰ ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ ਗਗਨ ਜੀ, ਧੰਨਵਾਦ।
ਜੀ, ਜੋ ਜੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਡਾਕਟਰ ਰਵਜੋਤ ਕੌਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਕਰ ਦਿੱਤਾ ਗਿਆ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਕੀ ਹੈ ਇਸ ਨੂੰ ਲੈ ਕੇ?
ਗਗਨ ਜੀ, ਮੈਨੂੰ ਅਜੇ ਪੂਰੀ ਡਿਟੇਲ ਨਹੀਂ ਆਈ, ਬਟ ਇਲੈਕਸ਼ਨ ਕਮਿਸ਼ਨ
ਡਿਟੇਲ ਮੈਂ ਦੱਸ ਦਿੰਨੀ ਹਾਂ ਸਰ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ tarntaran ਜ਼ਿਮਨੀ ਚੋਣਾਂ ਤੋਂ ਦੂਰ ਰੱਖਿਆ ਜਾਏ, ਇਸ ਲਈ ਕਿ ਕਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਵਰਕਰਾਂ ਦੇ ਖਿਲਾਫ ਝੂਠੇ ਐਫ ਆਈ ਆਰ ਦਰਜ ਕੀਤੀਆਂ ਗਈਆਂ ਸੀ। ਇਹ ਸ਼ਿਕਾਇਤ S S S P doctor Ravjot Kaur ਦੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਗਈ ਸੀ। ਇਲੈਕਸ਼ਨ ਕਮਿਸ਼ਨ ਨੇ ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਹੈ।
ਇਲੈਕਸ਼ਨ ਕਮਿਸ਼ਨ ਨੇ ਗਗਨ ਜੀ ਜੋ ਸ਼ਿਕਾਇਤ ਮਿਲੀ ਹੈ ਉਹਦੀ ਜਾਂਚ ਕਰ ਕੀਤੀ ਹੋਏਗੀ ਜਾਂ ਕਰ ਵੀ ਰਹੇ ਹੋਣਗੇ, ਜਾਂਚ ਦਾ ਵਿਸ਼ਾ ਹੈ ਤੇ ਸਸਪੈਂਸ਼ਨ ਕੀਤੀ ਹੈ ਕੋਈ ਜਾਂਚ ਜਿਹੜੀ ਫਿਰ ਤਾਂ ਕਿ ਲੋਕਾਂ ਨੂੰ ਲੱਗੇ, ਇਸੇ ਕਰਕੇ ਇਲੈਕਸ਼ਨ ਕਮਿਸ਼ਨ ਨੇ ਸਸਪੈਂਸ਼ਨ ਕੀਤੀ ਹੈ ਐਸਐਸਪੀ ਦੀ, ਕਿ ਕੋਈ ਸ਼ੰਕਾ ਵਾਲੀ ਗੱਲ ਨਾ ਰਹਿ ਜਾਏ ਕਿਸੇ ਤਰ੍ਹਾਂ ਦੀ ਵੀ।
ਹੂੰ ਲੇਕਿਨ ਐਸਐਸਪੀ ਲੈਵਲ ਦਾ ਕੋਈ ਵੀ ਆਫੀਸਰ ਇੰਨੀ ਵੱਡੀ ਗਲਤੀ ਕਿਵੇਂ ਕਰ ਸਕਦਾ ਔਰ ਕਿਸ ਦੇ ਹੁਕਮਾਂ ਤੇ ਕੀਤਾ ਹੈ, ਕਿਉਂ ਕੀਤਾ ਹੈ, ਇਹ ਤਾਂ ਜਾਂਚ ਦਾ ਵਿਸ਼ਾ ਨਾ, ਸਰਕਾਰ ਕਰਾਏਗੀ ਜਾਂਚ।
ਬਿਲਕੁਲ ਕਰਾਏਗੀ ਜੀ, ਬਿਲਕੁਲ ਕਰਾਏਗੀ। ਇਲੈਕਸ਼ਨ ਕਮਿਸ਼ਨ ਵੀ ਇਹਦੀ ਜਾਂਚ ਕਰਵਾਏਗਾ, ਅਸੀਂ ਵੀ ਕਰਵਾਵਾਂਗੇ, ਕੋਈ ਐਸੀ ਗੱਲ ਨਹੀਂ ਹੈ, ਜਾਂਚ ਦਾ ਵਿਸ਼ਾ।
ਹੂੰ
ਜਿਹੜੀ ਕੋਈ ਇਲੈਕਸ਼ਨ ਕਮਿਸ਼ਨ ਨੇ ਕਾਰਵਾਈ ਕੀਤੀ ਹੈ, ਉਹਨੇ ਕੋਈ ਸੋਚ ਸਮਝ ਕੇ ਕੀਤੀ ਹੋਣੀ ਹੈ, ਤੇ ਅਗਲਾ ਜਿਹੜਾ ਉਹਦਾ ਜਾਂਚ ਹੈ, ਬਿਲਕੁਲ ਆਫੀਸਰ ਨੂੰ ਪਾਸੇ ਹਟਾ ਕੇ ਹੀ ਉਹ ਫੇਅਰ ਜਾਂਚ ਹੋ ਸਕਦੀ ਹੈ।
ਹੂੰ
ਕਰਨੀ ਚਾਹੀਦੀ ਹੈ ਜਾਂਚ, ਪੰਜਾਬ ਸਰਕਾਰ ਵੀ ਕਰਾਏਗੀ ਜੀ।
ਢਿੱਲੋਂ ਜੀ, ਢਿੱਲੋਂ ਜੀ, ਲੇਕਿਨ ਇਸ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਜਾਂਦੇ ਨੇ ਨਾ ਕਿ ਇੰਨੇ ਵੱਡੇ ਵੱਡੇ ਅਹੁਦਿਆਂ ਤੇ ਜਿਹੜੇ ਆਫੀਸਰ ਨੇ ਇਸ ਕਦਰ ਭ੍ਰਿਸ਼ਟ ਕਿਵੇਂ ਹੋ ਸਕਦੇ ਨੇ, ਜਾਂ ਇਸ ਤਰ੍ਹਾਂ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ ਸਵਾਲਾਂ ਦੇ ਘੇਰੇ ਦੇ ਵਿੱਚ ਪਿਛਲੇ ਆਪਾਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਸਾਹਮਣੇ ਆ ਰਹੀ ਹੈ, ਇਸ ਤਰ੍ਹਾਂ ਕਿਉਂ?
ਗਗਨ ਜੀ, ਉਹਨਾਂ ਨੂੰ ਦੋਸ਼ੀ ਅਜੇ ਕਰਾਰ ਨਹੀਂ ਦਿੱਤਾ ਹੈ ਉਹਨਾਂ ਨੂੰ ਡਿਊਟੀ ਤੋਂ, ਕਿਉਂਕਿ ਇਲੈਕਸ਼ਨ ਚੱਲ ਰਹੀ ਹੈ ਨਾ ਜੀ, ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਇਹ ਲੋਕਾਂ ਦੇ ਵਿੱਚ ਐਸਾ ਮੈਸੇਜ ਜਾਣਾ ਚਾਹੀਦਾ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈ ਉਹ ਫੇਅਰ ਜਾਂਚ ਕਰਨੀ ਚਾਹੁੰਦਾ ਹੈ, ਤੇ ਫਿਰ ਉਹ ਤਾਂ ਸਸਪੈਂਸ਼ਨ ਹੋਈ ਹੈ।
ਹੂੰ ਹੂੰ
ਹੋਰ ਅਜੇ ਕਿਹੜਾ ਉਹਨੂੰ ਕੋਈ ਦੋਸ਼ੀ ਕਰਾਰ ਦਿੱਤਾ ਜੀ ਐਸਐਸਪੀ ਨੂੰ?
ਹੂੰ ਲੇਕਿਨ ਇਲਜ਼ਾਮ ਹੀ ਆਪਣੇ ਆਪ ਦੇ ਵਿੱਚ ਲੱਗ ਜਾਣਾ ਵੱਡੀ ਗੱਲ ਹੁੰਦੀ ਹੈ।
ਉਹ ਜਦੋਂ
ਮਨੋਜ ਜੋਸ਼ੀ ਵੀ ਸਾਡੇ ਨਾਲ ਸਾਡੇ ਸਹਿਯੋਗੀ ਨੇ। ਮਨੋਜ ਜੀ, ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ?
ਹਾਂ ਭਾਜੀ, ਸੁਖਬੀਰ ਸਿੰਘ ਬਾਦਲ ਦਾ ਸਿੱਧਾ ਆਰੋਪ ਸੀਗਾ ਤੇ ਜਿਹੜੇ ਉੱਥੇ ਪ੍ਰਤਿਆਸ਼ੀ ਹੈ ਸੁਖਵਿੰਦਰ ਕੌਰ ਆਪਣੇ ਰੰਧਾਵਾ, ਉਹਨਾਂ ਦਾ ਆਰੋਪ ਸੀਗਾ ਜੀ ਪੁਲਿਸ ਨੇ ਗੋਡੇ ਟੇਕੇ ਹੋਏ ਨੇ, ਗੋਡੇ ਟੇਕ ਕੇ ਕੰਮ ਕਰ ਰਹੀ ਹੈ ਪੁਲਿਸ, ਸਿੱਧਾ ਆਰੋਪ ਸੀ ਤੁਹਾਡੇ ਉੱਪਰ।
ਵਿਸ਼ਾ ਜੋਸ਼ੀ ਜੀ ਜਾਂਚ, ਮੈਂ ਵੀ ਤਾਂ ਇਹੀ ਬੇਨਤੀ ਕਰ ਰਿਹਾ ਜੀ ਵੀ ਇਲੈਕਸ਼ਨ ਕਮਿਸ਼ਨ ਇਹਦੀ ਜਾਂਚ ਕਰ ਰਿਹਾ ਹੈ, ਤੁਰੰਤ ਪ੍ਰਭਾਵ ਦੇ ਨਾਲ ਇਲੈਕਸ਼ਨ ਕਮਿਸ਼ਨ ਨੇ ਸਸਪੈਂਸ਼ਨ ਕੀਤੀ ਹੈ, ਇੰਡੀਪੈਂਡੈਂਟ ਬਾਡੀ ਹੈ, ਇਲੈਕਸ਼ਨ ਕਮਿਸ਼ਨ ਕਰ ਸਕਦਾ ਹੈ, ਤੇ ਜਿਹੜੀ ਕੋਈ ਉਹਨੂੰ ਦੋਸ਼ੀ ਕਰਾਰ ਨਹੀਂ ਦਿੱਤਾ ਅਜੇ, ਜਦੋਂ ਜਾਂਚ ਤੋਂ ਬਾਅਦ ਕੋਈ ਫੇਰ ਦਾ ਪਤਾ ਲੱਗੇਗਾ ਜਾਂ ਜਦੋਂ ਹੋ ਜਾਏਗੀ, ਓਨਾ ਚਿਰ ਆਪਾਂ ਕਹਿ ਦਈਏ ਕਿ ਉਹ ਵਾਕਈ ਦੋਸ਼ੀ ਹੈ ਜਾਂ ਕੁਛ ਹੈ। ਸ਼ਿਕਾਇਤ ਮਿਲੀ ਹੈ, ਸ਼ਿਕਾਇਤ ਦੇ ਪ੍ਰਭਾਵ ਦੇ ਉੱਤੇ ਲੋਕਾਂ ਦੇ ਵਿੱਚ ਮੈਸੇਜ ਠੀਕ ਦੇਣ ਲਈ।
ਲੇਕਿਨ ਇਲਜ਼ਾਮਾਂ ਦੀ ਜਾਂਚ ਤਾਂ ਹੋਣੀ ਜ਼ਰੂਰੀ ਹੈ ਨਾ ਕਿ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਚੋਣਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੌਣ ਕਰ ਰਿਹਾ ਹੈ ਤੇ ਕਿਉਂ?
ਗਗਨ ਜੀ, ਜਾਂਚ ਦੀ ਤਾਂ ਮੈਂ ਤੁਹਾਨੂੰ ਬੇਨਤੀ ਕਰ ਹੀ ਰਿਹਾ ਨਾ ਜੀ ਵੀ ਜਾਂਚ ਦਾ ਵਿਸ਼ਾ ਇਹ, ਜਾਂਚ ਹੋਏਗੀ,
ਹੂੰ
ਨਹੀਂ, ਪਰ ਇਲੈਕਸ਼ਨ ਕਮਿਸ਼ਨ ਦੇਖੋ ਭਾਜੀ, ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਮਿਸ਼ਨ ਜਾਂਚ ਨਹੀਂ ਕਰਦਾ।
ਜਾਂਚ ਕਲੀਅਰ ਹੋਏਗੀ ਲੋਕਾਂ ਨੂੰ।
ਜਦੋਂ ਸ਼ਿਕਾਇਤ ਆਉਂਦੀ ਹੈ, ਲੱਗਦਾ ਕਿ ਇਹਦੇ ਵਿੱਚ ਉਹਨਾਂ ਨੇ ਆਪ ਹੁਰੇ ਆਪ ਹਮਾਰੇ ਜਿਹੜੀ ਕਾਰਵਾਈ ਕੀਤੀ ਹੈ, ਕੋਈ ਪਰਮਿਸ਼ਨ ਨਹੀਂ ਲਈ, ਤਾਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਤੇ ਨਵੇਂ ਅਫਸਰ ਨੂੰ ਲਗਾ ਦਿੰਦਾ, ਤੇ ਉਹੀ ਕਾਰਵਾਈ ਕੀਤੀ ਹੈ ਜੀ, ਜਾਂਚ ਨਹੀਂ ਕਰਦਾ ਵੈਸੇ ਜੀ ਉਹ।
ਨਹੀਂ, ਇਲੈਕਸ਼ਨ ਕਮਿਸ਼ਨ ਇਨਕੁਆਇਰੀ ਤਾਂ ਕਰਦਾ ਹੀ ਹੈ ਨਾ ਜੀ। ਆਫਟਰ ਆਲ ਗੱਲ ਤਾਂ ਫੇਰ ਤਾਂ ਫੇਰ ਹੀ ਪਤਾ ਲੱਗੂ ਨਾ ਜੀ। ਕੰਪਲੇਂਟ ਜਦੋਂ ਮਿਲੀ ਹੈ ਤੇ ਉਹ ਕੰਪਲੇਂਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਤੁਰੰਤ ਪ੍ਰਭਾਵ ਦੇ ਨਾਲ, ਕਿਉਂਕਿ ਇਲੈਕਸ਼ਨ ਹੈ ਜੀ ਇਹ, ਇਹਦੇ ਵਿੱਚ ਇਹ ਤਾਂ ਇਲੈਕਸ਼ਨ ਕਮਿਸ਼ਨ ਕਹਿ ਨਹੀਂ ਸਕਦਾ ਕਿ ਅਸੀਂ ਦੋ ਦਿਨ 'ਚ ਜਾਂਚ ਕਰਾਂਗੇ ਜਾਂ ਤਿੰਨ ਦਿਨ 'ਚ ਜਾਂਚ ਕਰਾਂਗੇ ਜਾਂ ਇੱਕ ਦਿਨ ਸ਼ਾਮ ਤੱਕ ਕਰਾਂਗੇ। ਉਹਨਾਂ ਨੇ ਤੁਰੰਤ ਉਹਨਾਂ ਨੂੰ ਕੰਪਲੇਂਟ ਮਿਲੀ ਤੇ ਉਹਨਾਂ ਨੇ ਪਾਰਟੀ ਦੀ ਤਸੱਲੀ ਕਰਾਉਣ ਵਾਸਤੇ ਸਸਪੈਂਸ਼ਨ ਦੇ ਆਰਡਰ ਕਰਤੇ। ਉਸ ਤੋਂ ਬਾਅਦ ਜਾਂਚ ਹੋ ਰਹੀ ਹੈ, ਜਾਂਚ ਤੋਂ ਬਾਅਦ ਪਤਾ ਲੱਗੇਗਾ। ਅਜੇ ਕੋਈ ਦੋਸ਼ੀ ਕਰਾਰ ਨਹੀਂ ਦਿੱਤਾ ਇਲੈਕਸ਼ਨ ਕਮਿਸ਼ਨ ਨੇ।
ਲੇਕਿਨ ਇਲਜ਼ਾਮ ਵੀ ਤਾਂ ਹਲਕੇ ਨਹੀਂ ਹੈ ਨਾ।
ਸੁਖਬੀਰ ਸਿੰਘ ਬਾਦਲ ਨੇ ਇਲੈਕਸ਼ਨ ਕਮਿਸ਼ਨ ਦੀ ਕਾਰਵਾਈ ਦਾ welcome ਕੀਤਾ ਹੈ।
ਨਹੀਂ ਜੀ, ਉਹ ਤਾਂ welcome ਕਰਨਗੇ ਹੀ। ਇਹ ਤਾਂ ਉਹ ਅਗਲੇ ਨੇ ਉਹ ਉਹਨਾਂ ਨੇ ਉਹਨਾਂ ਅਸੀਂ welcome ਕਿਉਂ ਕਰੀਏ ਜੀ?
ਤੁਸੀਂ ਨਹੀਂ ਕਰੋਗੇ? ਤੁਸੀਂ welcome ਨਹੀਂ ਕਰ ਰਹੇ?
ਅਸੀਂ ਜਾਂਚ ਦੇਖਾਂਗੇ ਵੀ ਕੀ ਜਾਂਚ ਦੇ ਵਿੱਚ ਆਉਂਦਾ। ਜਾਂਚ ਦਾ ਵਿਸ਼ਾ ਨਾ ਜੀ ਗਗਨ ਜੀ, ਅਸੀਂ welcome ਕਿਉਂ ਕਰੀਏ?
ਨਹੀਂ, ਇਲੈਕਸ਼ਨ
ਅਜੇ ਤਾਂ ਇਲੈਕਸ਼ਨ ਕਮਿਸ਼ਨ ਨੇ ਸਸਪੈਂਸ਼ਨ ਦੇ ਆਰਡਰ ਜਾਂਚ ਵਾਸਤੇ ਦਿੱਤੇ ਆ, ਕੋਈ ਜਾਂਚ ਕਰਕੇ ਇਹ ਤਾਂ ਨਹੀਂ ਦੇ ਤਾਂ ਫਿਰ ਤਾਂ ਉਹਦੀ ਆਈਪੀਐਸ ਹੀ ਖਤਮ ਹੋ ਜਾਣੀ ਹੈ ਜੇ ਉਹ ਜਾਂਚ ਦੇ ਵਿੱਚ ਦੋਸ਼ੀ ਪਾਏ ਗਏ ਤਾਂ। ਇਹ ਤਾਂ ਓਨਲੀ ਸਸਪੈਂਸ਼ਨ ਫਾਰ ਇਨਕੁਆਰੀ ਹੈ, ਇਨਕੁਆਰੀ ਹੋਏਗੀ, ਇਨਕੁਆਰੀ ਦੇ ਵਿੱਚ
ਠੀਕ ਹੈ, ਠੀਕ ਹੈ।
ਸਸਪੈਂਸ਼ਨ ਹੇਠਲੇ ਪੱਧਰ ਤੇ ਨਹੀਂ ਹੈ ਨਾ।
ਪਤਾ ਲੱਗ ਜਾਏਗਾ।
ਮਾਮਲੇ ਦੀ ਗੰਭੀਰਤਾ ਨੂੰ ਸਮਝੋ, ਹੇਠਲਾ ਕੋਈ ਆਫੀਸਰ ਨਹੀਂ ਹੈ, ਐਸਐਸਪੀ ਲੈਵਲ ਕੋਈ ਛੋਟਾ ਰੈਂਕ ਥੋੜੀ ਨਾ ਹੁੰਦਾ ਹੈ।
ਗਗਨ ਜੀ, ਮੈਂ ਉਹੀ ਬੇਨਤੀ ਕਰ ਰਿਹਾ ਨਾ ਜੀ, ਮੈਂ ਉਹੀ ਬੇਨਤੀ ਕਰ ਰਿਹਾ ਜੀ, ਜਾਂਚ ਦਾ ਵਿਸ਼ਾ।
ਆਪ ਮੁਹਾਰੇ ਐਸਐਸਪੀ ਲੈਵਲ ਦਾ ਕੋਈ ਵੀ ਆਫੀਸਰ ਆਪ ਮੁਹਾਰੇ ਆਪਣੀ ਮਰਜ਼ੀ ਦੇ ਨਾਲ ਕੀ ਕੋਈ ਵਿਘਨ ਪਾ ਸਕਦਾ ਹੈ?
ਨਹੀਂ ਜੀ, ਵਿਘਨ ਕਿਤੇ ਪਾਏ ਦੀ ਕੋਈ ਦੋਸ਼ ਥੋੜਾ ਸਾਬਤ ਹੋਇਆ ਜੀ ਕਿਤੇ। ਕੰਪਲੇਂਟ ਮਿਲੀ ਹੈ ਜੀ, ਕੰਪਲੇਂਟ ਤੇ ਇਲੈਕਸ਼ਨ ਕਮਿਸ਼ਨ ਨੇ ਕਾਰਵਾਈ ਕਰਤੀ, ਉਹ ਤੋਂ ਬਾਅਦ ਅੱਗੇ ਤਾਂ ਇਨਕੁਆਰੀ ਹੈ ਨਾ ਜੀ, ਜਾਂਚ ਤਾਂ ਹਰੇਕ ਦੀ ਹੋਏਗੀ ਨਾ ਜੀ।
ਹੂੰ ਕੀ ਕਰੇਗੀ ਪੰਜਾਬ ਸਰਕਾਰ, ਕਿਸ ਤਰ੍ਹਾਂ ਦੀ ਇਨਕੁਆਇਰੀ ਹੋਏਗੀ?
ਨਹੀਂ, ਜੋ ਇਲੈਕਸ਼ਨ ਕਮਿਸ਼ਨ ਲਿਖ ਕੇ ਦੇਗਾ ਵੀ ਇਸ ਗੱਲ ਦੀ ਜਾਂਚ ਕੀਤੀ ਹੋਏਗੀ ਉਸੇ ਤਰ੍ਹਾਂ ਹੀ, ਕੋਈ ਐਸੀ ਗੱਲ ਨਹੀਂ ਹੈ।
ਹੂੰ ਇੱਕ ਪ੍ਰਭਜੀਤ ਵੀ ਅਕਾਲੀ ਵਰਕਰ ਆਪਣੀ ਕਾਰ ਦੇ ਸਮੇਤ ਲਾਪਤਾ ਹੈ, ਕੋਈ ਥਾਂ ਪਤਾ ਹਾਲੇ ਤੱਕ ਨਹੀਂ ਲੱਗਿਆ।
ਬਿਲਕੁਲ। ਦੇਖੋ, ਫੇਰ ਇਨਕੁਆਰੀ ਤੋਂ ਬਾਅਦ ਹੀ ਪਤਾ ਲੱਗ ਸਕਦਾ ਜੀ ਸਾਰੀ ਗੱਲ ਦਾ।
ਨਹੀਂ, ਇਹ ਸਾਰੀਆਂ ਸ਼ਿਕਾਇਤਾਂ ਕਿਸੇ ਪਾਰਟੀ ਨੂੰ ਇਲੈਕਸ਼ਨ ਕਮਿਸ਼ਨ ਤੱਕ ਪਹੁੰਚਾਉਣੀਆਂ ਪੈ ਰਹੀਆਂ ਨੇ।
ਨਹੀਂ, ਇਲੈਕਸ਼ਨ ਕਮਿਸ਼ਨ ਦੇ ਤੱਕ ਦੇਖੋ, ਅੱਜ ਕੱਲ੍ਹ ਤਾਂ ਇਲੈਕਸ਼ਨ ਕਮਿਸ਼ਨ ਬਹੁਤ ਨੇੜੇ ਹੈ ਲੋਕਾਂ ਦੇ, ਇੱਕ ਮੋਬਾਈਲ ਦੇ ਵਿੱਚ ਇਲੈਕਸ਼ਨ ਕਮਿਸ਼ਨ ਹੈ।
ਹੂੰ ਠੀਕ ਹੈ,
ਲੋਕ ਉਹ ਇਨਕੁਆਰੀ ਜਾਂ ਕੋਈ ਵੀ ਹੈ, ਉਹ ਹਰੇਕ ਪਾਰਟੀ ਨੂੰ ਅਧਿਕਾਰ ਹੈ, ਕੋਈ ਵੀ ਸ਼ਿਕਾਇਤ ਹੈ ਜਾਂ ਕੁਛ ਹੈ, ਕਿਸੇ ਨੂੰ ਕਿਸੇ ਕੰਪਲੇਂਟ ਹੈ, ਤੇ ਕਈ ਵਾਰ ਸ਼ਿਕਾਇਤਾਂ ਹੀ ਝੂਠੀਆਂ ਵੀ ਨਿਕਲ ਆਉਂਦੀਆਂ ਨੇ ਜੀ।
ਹਾਂ ਹੂੰ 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 ਨਹੀਂ, ਇਹ ਤਾਂ ਇਹ ਤਾਂ ਜਾਂਚ ਦਾ ਵਿਸ਼ਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਦੋਸ਼ੀ ਨਹੀਂ ਸਾਬਿਤ ਹੋਏ ਹੈਗੇ, ਇਲਜ਼ਾਮ ਅਜੇ ਤਾਂ ਝੂਠੀਆਂ ਸ਼ਿਕਾਇਤਾਂ ਨਿਕਲ ਜਾਣੇ ਵੀ ਕਹਿਣਾ ਫਿਰ ਜਲਦਬਾਜ਼ੀ ਹੈ ਨਾ ਸਰ।
ਇਹ ਕੋਈ ਜ਼ਰੂਰੀ ਥੋੜਾ ਜੀ ਵੀ ਹਾਂ।
ਜਾਂਚ ਕਰਾਓ ਸਰ, ਨਿਰਪੱਖ ਜਾਂਚ, ਪਾਰਦਰਸ਼ੀ ਜਾਂਚ ਹੋਣੀ ਚਾਹੀਦੀ ਹੈ ਬਿਲਕੁਲ, ਕਿ ਕੌਣ ਕਿੰਨਾ ਜੋ ਗਿਲਟੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਸਖਤ ਕਾਰਵਾਈ ਹੋਣੀ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ ਢਿੱਲੋਂ ਜੀ ਸਾਡੇ ਨਾਲ ਜੁੜਨ ਦੇ ਲਈ। ਫਿਲਹਾਲ ਕੁਝ ਰਿਐਕਸ਼ਨਸ ਆ ਰਹੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਸੁਣ ਲਈਏ ਜ਼ਰਾ।
ਦੇਖੋ, ਅੱਜ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਰਨਤਾਰਨ ਦੇ ਜ਼ਮੀਨੀ ਹਾਲਾਤ ਹੀ ਇਹ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਨੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਮੀਤ ਸੰਧੂ ਨੇ, ਪਰ ਮਨੀਸ਼ ਸਿਸੋਦੀਆ ਦੇ ਕਹਿਣ ਮੁਤਾਬਕ ਸਾਮ ਦਾਮ ਦੰਡ ਭੇਦ ਚੋਣ ਉੱਥੇ ਕੌਣ ਲੜ ਰਿਹਾ ਸੀ? ਪੰਜਾਬ ਪੁਲਿਸ ਤੇ ਮੋਹਰੇ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ। ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਕਾਉਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਹਾ ਸੀ। ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ, ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾਂ ਲਾ ਕੇ।
ਔਰ ਫਿਰ ਜਿਹੜੀ ਪਹਿਲਾਂ ਸੱਤ ਇਕਵੰਜਾ ਆਉਂਦੀ ਸੀ, ਹੁਣ ਇੱਕ ਸੌ ਛੱਬੀ, ਇੱਕ ਸੌ ਉਣਾਸੀ ਦੇ ਬੀਐਨਐਸ ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਹਤਬਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਕਦੇ ਐਸਡੀਐਮ ਦੇ ਦਫ਼ਤਰ ਸੱਦ ਲਓ, ਕਦੇ ਐਸਐਸਪੀ ਐਸਪੀਆਂ ਦੇ ਦਫ਼ਤਰ ਸੱਦ ਲਓ। ਸੋ ਇਹ ਸਾਰਾ ਕੁਝ ਤੱਥਾਂ ਸਮੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ। ਜਿਸ ਤਰੀਕੇ ਪਹਿਲਾਂ ਦੋ ਡੀਐਸਪੀ ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ, ਕਿਉਂਕਿ ਸਬੂਤ ਸੀ ਹਰ ਇੱਕ ਗੱਲ ਦੇ।
ਮਨੋਜ ਜੋਸ਼ੀ ਜੁੜੇ ਹੋਏ ਨੇ ਸਾਡੇ ਨਾਲ ਲਾਈਵ, ਕਿਉਂਕਿ ਗਰਾਊਂਡ ਜ਼ੀਰੋ ਤੋਂ ਲਗਾਤਾਰ ਮਨੋਜ ਜੋਸ਼ੀ ਸਾਨੂੰ ਸਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਨੇ ਪੂਰੀ। ਮਨੋਜ, ਕੀ ਲੱਗਦਾ ਹੈ, ਕਿਉਂਕਿ ਢਿੱਲੋਂ ਜੀ ਦੇ ਨਾਲ ਵੀ ਹੁਣੇ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਜਿਹੜਾ ਜਵਾਬ ਸੀ ਉਹਨੂੰ ਆਪਾਂ ਕਿਵੇਂ ਲੈ ਸਕਦੇ ਹਾਂ ਕਿ ਆਪ ਮੁਹਾਰੇ ਕੋਈ ਐਸਐਸਪੀ ਲੈਵਲ ਦਾ ਕੋਈ ਆਫੀਸਰ ਆਪਣੇ ਆਪ ਕੋਈ ਕਾਰਵਾਈ ਕਰ ਸਕਦਾ ਹੈ? ਅੱਛਾ, ਇੱਕ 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 ਮੈਂ ਆ ਰਹੀ, ਵਾਪਸ ਆ ਰਹੀ, ਵਾਪਸ ਆ ਰਹੀ ਹਾਂ।
ਹਾਂ, ਦੇਖੋ ਬਿਲਕੁਲ
ਇੱਕ ਗਰਾਊਂਡ ਜ਼ੀਰੋ ਤੋਂ ਰਿਪੋਰਟ ਵੀ ਆ ਰਹੀ ਹੈ ਇੱਕ, ਮੈਂ ਵਾਪਸ ਆ ਰਹੀ ਮਨੋਜ ਜੀ ਤੁਹਾਡੇ ਕੋਲੋਂ, ਜ਼ਰਾ ਦੇਖ ਲਈਏ ਰਿਪੋਰਟ।
ਚੋਣ ਕਮਿਸ਼ਨ ਵੱਲੋਂ ਵੱਡਾ ਐਕਸ਼ਨ ਲਿੱਤਾ ਗਿਆ। ਤਰਨਤਾਰਨ ਜਿਮਨੀ ਚੋਣਾਂ ਵਿੱਚ ਤਰਨਤਾਰਨ ਦੀ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਦਾ ਤਬਾਦਲਾ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਫਿਲਹਾਲ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਚੋਣ ਕਮਿਸ਼ਨ ਵੱਲੋਂ। ਇੱਥੋਂ ਦੇ ਐਸਐਸਪੀ, ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੂੰ ਮੁਅੱਤਲ ਕੀਤਾ ਗਿਆ। ਉਹਨਾਂ ਦੀ ਜਗ੍ਹਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਨੇ, ਉਹਨਾਂ ਨੂੰ ਚਾਰਜ ਸੰਭਾਲਣ ਵਾਸਤੇ ਕਿਹਾ, ਤੁਰੰਤ ਚਾਰਜ ਸੰਭਾਲਣ ਵਾਸਤੇ ਕਿਹਾ, ਜਿਹੜਾ ਐਡੀਸ਼ਨਲ ਚਾਰਜ ਜਿਹੜਾ ਹੁਣ ਇੱਥੋਂ ਦਾ ਦੇਖਣਗੇ। ਫਿਲਹਾਲ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਕਈ ਸ਼ਿਕਾਇਤਾਂ ਮਿਲੀਆਂ ਸੀ ਐਸਐਸਪੀ ਤਰਨਤਾਰਨ ਦੇ ਖਿਲਾਫ, ਜਿਸ ਤੋਂ ਬਾਅਦ ਇਹ ਐਕਸ਼ਨ, ਇਹ ਫੈਸਲਾ ਲਿੱਤਾ ਗਿਆ। ਡਾਕਟਰ ਰਵਜੋਤ ਗਰੇਵਾਲ ਨੂੰ ਮੁਅੱਤਲ ਕੀਤਾ ਗਿਆ। ਇਸ ਤੋਂ ਪਹਿਲੇ ਵੀ ਚੋਣ ਕਮਿਸ਼ਨ ਦਾ ਇਸ ਤਰ੍ਹਾਂ ਦਾ ਐਕਸ਼ਨ ਦੇਖਣ ਨੂੰ ਮਿਲਿਆ ਸੀ ਪੁਲਿਸ ਉੱਪਰ। ਦੋ ਡੀਐਸਪੀ, ਇੱਥੋਂ ਦੇ ਦੋ ਡੀਐਸਪੀ ਜਿਹੜੇ ਨੇ ਉਹਨਾਂ ਦਾ ਤਬਾਦਲਾ ਕੀਤਾ ਗਿਆ ਸੀ, ਜਿਨ੍ਹਾਂ 'ਚ ਡੀਐਸਪੀ ਸਿਟੀ ਤੇ ਡੀਐਸਪੀ ਡੀ ਸ਼ਾਮਿਲ ਸੀ। ਇਸ ਤੋਂ ਇਲਾਵਾ ਝਬਾਲ ਦੇ ਐਸਐਚਓ ਦਾ ਵੀ ਤਬਾਦਲਾ ਕੀਤਾ ਗਿਆ ਸੀ, ਉਹਨਾਂ ਦੇ ਖਿਲਾਫ ਵੀ ਇਸ ਤਰ੍ਹਾਂ ਦੀ ਕਈ ਸ਼ਿਕਾਇਤਾਂ ਹੋਈਆਂ ਸੀ। ਫਿਲਹਾਲ ਗਿਆਰਾਂ ਨਵੰਬਰ ਨੂੰ ਤਰਨਤਾਰਨ ਦੀ ਜਿਮਨੀ ਚੋਣਾਂ ਹੋਣੀਆਂ ਨੇ ਤੇ ਚੌਦਾਂ ਨਵੰਬਰ ਨੂੰ ਜਿਹੜੇ ਨੇ ਰਿਜ਼ਲਟ ਆਣਾ ਨੇ। ਫਿਲਹਾਲ ਉਸ ਤੋਂ ਪਹਿਲੇ ਜਿਹੜਾ ਇੱਕ ਵੱਡਾ ਐਕਸ਼ਨ ਚੋਣ ਕਮਿਸ਼ਨ ਵੱਲੋਂ ਦੇਖਣ ਨੂੰ ਮਿਲਿਆ। ਤਰਨਤਾਰਨ ਤੋਂ ਮਨੀਸ਼ ਸ਼ਰਮਾ, ਜ਼ੀ ਮੀਡੀਆ।
ਮਨੋਜ ਜੋਸ਼ੀ ਸਾਡੇ ਨਾਲ ਜੁੜ ਚੁੱਕੇ ਨੇ। ਮਨੋਜ ਜੀ, ਤੁਹਾਡਾ ਕੀ ਕਹਿੰਦਾ ਨਜ਼ਰੀਆ ਇਸ ਚੀਜ਼ ਨੂੰ ਲੈ ਕੇ?
ਦੇਖੋ, ਉਹਨਾਂ ਨੇ ਜਦੋਂ ਗੱਲ ਆਪਾਂ ਸ਼ੁਰੂ ਕੀਤੀ, ਉਹਨਾਂ ਨੇ ਸਪਸ਼ਟ ਗੱਲ ਕਹੀ ਪਹਿਲਾਂ ਹੀ ਕਿ ਮੈਨੂੰ ਮਾਮਲੇ ਦਾ ਪਤਾ ਨਹੀਂ ਹੈਗਾ, ਤੇ ਉਸ ਤੋਂ ਬਾਅਦ ਉਹ ਗੱਲ ਜਦੋਂ ਅਸੀਂ ਦੱਸਦੇ ਹਾਂ ਤਾਂ ਉਹ ਕਹਿੰਦੇ ਵੀ ਜਾਂਚ ਹੋਣੀ ਚਾਹੀਦੀ।
ਹੂੰ
ਪਰ ਜਦੋਂ ਇਲੈਕਸ਼ਨ ਕਮਿਸ਼ਨ ਹੈਗਾ ਆ, ਜਦੋਂ ਸ਼ਿਕਾਇਤ ਜਾਂਦੀ ਹੈ, ਤੱਥਾਂ ਦੇ ਆਧਾਰ ਤੇ ਸ਼ਿਕਾਇਤ ਗਈ ਸੀਗੀ, ਤਾਂ ਉਹਦੇ ਉੱਪਰ ਉਹਨਾਂ ਨੇ ਡਾਇਰੈਕਟ ਕਾਰਵਾਈ ਆਰਓ ਤੋਂ ਰਿਪੋਰਟ ਦਿੱਤੀ ਗਈ ਹੈ। ਆਰਓ ਤੋਂ ਰਿਪੋਰਟ ਦੇਣ ਤੋਂ ਬਾਅਦ ਜਿਹੜੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਿਉਂਕਿ ਜਦੋਂ ਇਲੈਕਸ਼ਨ ਕਮਿਸ਼ਨ ਦਾ ਕੋਡ ਲੱਗਿਆ ਹੁੰਦਾ, ਇਲੈਕਸ਼ਨ ਦਾ ਕੋਡ ਲੱਗਿਆ ਹੁੰਦਾ, ਤਾਂ ਹਰ ਚੀਜ਼ ਜਿਹੜੀ ਹੈਗੀ ਉਹ ਇਲੈਕਸ਼ਨ ਕਮਿਸ਼ਨ ਦੀ ਮਨਜ਼ੂਰੀ ਨਾਲ ਹੁੰਦੀ ਹੈ ਤੇ ਰਿਟਰਨਿੰਗ ਅਫਸਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਅਗਰ ਨਹੀਂ ਲੈਂਦੇ ਤੁਹਾਨੂੰ ਉਸ ਤੋਂ ਜੇ ਕੋਈ ਵੱਡਾ ਮਸਲਾ ਹੈਗਾ ਆ, ਚਾਹੇ ਕਿਸੇ ਦੀ ਗ੍ਰਿਫਤਾਰੀ ਵੀ ਕਰਨੀ ਹੈਗੀ ਹੈ, ਤਾਂ ਤੁਹਾਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਆਰਓ ਤੋਂ ਬਾਅਦ ਤੁਹਾਨੂੰ ਜਿਹੜਾ ਚੋਣ ਅਧਿਕਾਰੀ ਕੋਲ ਜਾਣਾ ਪੈਂਦਾ ਹੈ, ਜਾਂ ਤੁਹਾਨੂੰ ਫਿਰ ਜਿਹੜਾ ਆਪਾਂ ਕਹੀਏ ਕਿ ਚੀਫ ਇਲੈਕਟੋਰਲ ਆਫਿਸ ਪੰਜਾਬ ਹੈ ਉਹਨਾਂ ਕੋਲ ਜਾਣਾ ਪੈਂਦਾ, ਜਾਂ ਫਿਰ ਜੇ ਵੱਡੀ ਗੱਲ ਹੈਗੀ ਹੈ ਤਾਂ ਉਹਦੇ ਵਾਸਤੇ ਸਾਨੂੰ ਉੱਪਰ ਜਿਹੜਾ ਹੈਗਾ ਉਹ ਜਾਣਾ ਪੈਂਦਾ। ਆਬਜ਼ਰਵਰ ਸਾਰੇ ਹੁੰਦੇ ਨੇ, ਆਬਜ਼ਰਵਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਤੇ ਉਸ ਤੋਂ ਬਾਅਦ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ। ਪਰ ਜਿਸ ਤਰ੍ਹਾਂ ਕਾਰਵਾਈ ਹੋਈ, ਤੜਕੇ ਲੋਕੀ ਚੱਕੇ ਗਏ, ਕਿਸੇ ਨੂੰ ਬਟਾਲਾ ਪੁਲਿਸ ਲੈ ਗਈ, ਕਿਸੇ ਨੂੰ ਤਰਨਤਾਰਨ ਪੁਲਿਸ ਲੈ ਗਈ, ਕਿਸੇ ਨੂੰ ਅੰਮ੍ਰਿਤਸਰ ਪੁਲਿਸ ਲੈ ਗਈ, ਇੱਕ ਬੰਦਾ ਜਿਹੜਾ ਹੈਗਾ ਉਹ ਲਾਪਤਾ ਹੈਗਾ ਤੇ ਇਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਚੀਜ਼ ਦਿਖਾਈ ਗਈ।
ਤੇ ਅੱਠ ਘੰਟੇ ਤੱਕ ਜਿਹੜਾ ਪ੍ਰਦਰਸ਼ਨ ਜਾਮ ਲਗਾਇਆ ਰੱਖਿਆ, ਡਾਕਟਰ ਦਲਜੀਤ ਚੀਮਾ, ਸੁਖਬੀਰ ਸਿੰਘ ਬਾਦਲ ਆਪ ਪਹੁੰਚੇ, ਆਰਓ ਨੂੰ ਮਿਲ ਕੇ ਆਇਆ ਜਾ ਕੇ, ਤੇ ਉਸ ਤੋਂ ਬਾਅਦ ਜਿਹੜੀ ਕਿ ਸ਼ਿਕਾਇਤ ਸ਼ਾਮ ਨੂੰ ਜਾ ਕੇ ਆਪਾਂ ਕਹਿੰਦੇ ਆ ਉਹ ਸਿਬਨ ਸੀ ਜਿਹੜੇ ਨੇ ਚੀਫ ਇਲੈਕਟਰਲ ਆਫੀਸਰ ਨੇ ਪੰਜਾਬ ਦੇ, ਉਹਨਾਂ ਕੋਲ ਗਈ ਤਾਂ ਉਹਨਾਂ ਤੋਂ ਅੱਗੇ ਕਾਰਵਾਈ ਰਿਪੋਰਟ ਮੰਗੀ ਤਾਂ ਇਲੈਕਸ਼ਨ ਕਮਿਸ਼ਨ ਕੋਲ ਵੀ ਭੇਜੀ ਗਈ, ਤੇ ਉਸ ਤੋਂ ਬਾਅਦ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈਗਾ। ਤੇ ਕੋਈ ਇਲੈਕਸ਼ਨ ਹੁੰਦਾ ਹੈਗਾ, ਚਾਹੇ ਕਿਤੇ ਵੀ ਹੁੰਦਾ ਹੈਗਾ, ਕੋਈ ਵੀ ਸਟੇਟ 'ਚ ਹੁੰਦਾ ਹੈਗਾ, ਜੋ ਸੱਤਾ ਪਕਸ਼ ਹੁੰਦਾ, ਜੋ ਸੱਤਾ ਵਾਲੀ ਪਾਰਟੀ ਹੁੰਦੀ ਹੈ ਬਾਈ ਇਲੈਕਸ਼ਨ ਦੇ ਵਿੱਚ ਉਹ ਆਪਣਾ ਦਬਦਬਾ ਰੱਖਦੀ ਹੈਗੀ ਹੈ ਤੇ ਦਬਦਬਾ ਹੁੰਦਾ ਹੈਗਾ ਤੇ ਧੱਕੇਸ਼ਾਹੀ ਵੀ ਹੁੰਦੀ ਹੈ। ਪਰ ਧੱਕੇਸ਼ਾਹੀ ਨੂੰ ਕੋਈ ਇਲੈਕਸ਼ਨ ਕਮਿਸ਼ਨ ਦੇ ਦੇ ਸਾਹਮਣੇ ਸਬੂਤਾਂ ਸਹਿਤ ਪੇਸ਼ ਕਰ ਦੇਵੇ ਤਾਂ ਉੱਥੇ ਕਾਰਵਾਈਆਂ ਵੀ ਹੁੰਦੀਆਂ ਦਿਖਾਈ ਦਿੰਦੀਆਂ, ਤੇ ਇਹ ਕਾਰਵਾਈ ਵੀ ਉੱਦਾਂ ਹੀ ਹੈ। ਅਕਾਲੀ ਦਲ ਦੇ ਲੀਗਲ ਸੈੱਲ ਨੇ ਆਪਾਂ ਗੱਲ ਕਰੀਏ ਤੇ ਪੂਰੀ ਕਾਰਵਾਈ ਜਿਹੜੀ ਸੀਗੀ ਤੱਥਾਂ ਦੇ ਤਹਿਤ ਰੱਖੀ ਸਾਹਮਣੇ ਤੇ ਪਰਿਵਾਰਾਂ ਦੀ ਗੱਲ ਰੱਖੀ, ਤੇ ਉਸ ਤੋਂ ਬਾਅਦ ਇਹ ਇਲਜ਼ਾਮ ਜਿਹੜਾ ਹੈਗਾ ਅੱਜ ਆਪਾਂ ਕਹੀਏ ਚੌਵੀ ਘੰਟੇ ਬਾਅਦ ਆਪਾਂ ਨੂੰ, ਅਠਤਾਲੀ ਘੰਟੇ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਿਆ ਹੈਗਾ ਤੇ ਐਸਐਸਪੀ ਨੂੰ ਬਦਲ ਦਿੱਤਾ ਗਿਆ ਔਰ ਸਸਪੈਂਡ ਕਰ ਦਿੱਤਾ ਗਿਆ।
ਹੂੰ
ਇਹ ਕਦੀ ਵੀ ਨਹੀਂ ਹੁੰਦਾ ਹੈਗਾ ਕਿ ਸਸਪੈਂਡ ਕੀਤਾ ਜਾਵੇ। ਜੇ ਕਿਤੇ ਸ਼ਿਕਾਇਤਾਂ ਜਾਂਦੀਆਂ, ਆਪਾਂ ਪੁਰਾਣੀ ਗੱਲਾਂ ਦੇਖੀਏ ਤਾਂ ਇਹ ਹੋਇਆ ਕਿ ਐਸਐਸਪੀ ਹਟਾ ਦਿੱਤੇ ਗਏ, ਉਹਨਾਂ ਦੀ ਥਾਂ ਤੇ ਨਵੇਂ ਐਸਐਸਪੀ ਲਗਾ ਦਿੱਤੇ ਗਏ, ਪਰ ਇੱਥੇ ਹਟਾਉਣ ਦੇ ਨਾਲ ਨਾਲ ਹਟਾਇਆ ਨਹੀਂ ਗਿਆ, ਸਸਪੈਂਡ ਕਰਕੇ ਹਟਾਇਆ ਗਿਆ ਹੈਗਾ ਉਹਨੂੰ।
ਹਾਂ ਹੂੰ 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 ਹੂੰ
ਇਲੈਕਸ਼ਨ ਕਮਿਸ਼ਨ ਨੇ ਕਾਰਵਾਈ ਨੂੰ ਅੰਜਾਮ ਦਿੱਤਾ। ਭਾਵੇਂ ਕਿ ਜੋ ਲੀਗਲ ਸੈੱਲ ਨੇ ਰਿਪੋਰਟ ਤਿਆਰ ਕੀਤੀ ਸੀਗੀ, ਜੋ ਉੱਥੇ ਤੱਥ ਪੇਸ਼ ਕੀਤੇ ਨੇ, ਉਹ ਇੰਨੇ ਸਟਰੋਂਗ ਸੀਗੇ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਾਰਵਾਈ ਕਰਦੇ ਹੋਏ ਸਸਪੈਂਡ ਕਰਨਾ ਪਿਆ। ਪਹਿਲਾਂ ਸਸਪੈਂਡ ਕੀਤਾ, ਆਪਾਂ ਕੀ ਹਟਾਇਆ ਨਹੀਂ ਹੈਗਾ, ਇਹ ਸਸਪੈਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਚਾਰਜ ਜਿਹੜਾ ਹੈਗਾ ਉਹ C P commissioner of police Amritsar Gurpreet Singh Bhullar ਨੂੰ ਦੇ ਦਿੱਤਾ ਗਿਆ ਹੈਗਾ। ਨਹੀਂ ਅਮੂਮਨ ਬਦਲੀ ਕਰ ਦਿੱਤੀ, ਹਟਾ ਕੇ ਨਵਾਂ ਬੰਦਾ ਲਗਾ ਦਿੱਤਾ ਜਾਂਦਾ, ਸਸਪੈਂਸ਼ਨ ਨਹੀਂ ਹੁੰਦੀ ਇੱਥੇ। ਸਿੱਧਾ ਆਪਾਂ ਕੀ ਹਟਾਣਾ ਨਹੀਂ ਕਹਿ ਸਕਦੇ, ਸਸਪੈਂਡ ਕੀਤਾ ਗਿਆ ਤੇ ਚਾਰਜ ਐਡੀਸ਼ਨਲ ਦਿੱਤਾ ਗਿਆ ਅਗਲੇ ਨੂੰ।
ਹੂੰ
ਜੀ
ਬਿਲਕੁਲ। ਕੀ ਲੱਗਦਾ ਹੈ ਕਿ without any under pressure S S P rank ਦਾ ਕੋਈ ਆਫੀਸਰ ਇਹ ਸਭ ਕੁਝ ਕਰ ਸਕਦਾ ਹੈ ਜਿੱਦਾਂ ਦੇ ਇਲਜ਼ਾਮ ਲੱਗੇ ਨੇ?
ਦੇਖੋ, ਜੱਗ ਜ਼ਾਹਰ ਗੱਲਾਂ ਨੇ। ਦੇਖੋ ਤਾਂ ਜਦੋਂ ਵੀ ਕਿਤੇ, ਮੈਂ ਤੁਹਾਨੂੰ ਦੱਸਿਆ, ਇਲੈਕਸ਼ਨ ਹੁੰਦਾ ਹੈਗਾ, ਬਾਈ ਇਲੈਕਸ਼ਨ ਜਿਹੜਾ ਹੁੰਦਾ ਉਹ ਤਕਰੀਬਨ ਸੱਤਾ ਪੱਖ ਜਿੱਤਦਾ ਹੈਗਾ, ਜਿਹੜਾ ਉੱਥੇ ਕਾਬਜ ਹੋਵੇ ਦੂਜਾ, ਚਾਹੇ ਬਿਹਾਰ ਹੋਵੇ, ਯੂਪੀ ਹੋਵੇ, ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਕਿਤੇ ਵੀ ਇਲੈਕਸ਼ਨ ਹੁੰਦੀ ਹੈਗੀ ਹੈ। ਦੇਖੋ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਦਾ ਆਰੋਪ ਲੱਗਦਾ ਰਿਹਾ ਹੈਗਾ, ਚਾਹੇ ਸੁਖਬੀਰ ਸਿੰਘ ਬਾਦਲ ਕਹਿਣ ਕਿ ਗੋਡੇ ਟੇਕਤੇ ਸੀ ਪੁਲਿਸ ਨੇ, ਪਰ ਜਦ ਉਹਨਾਂ ਦੀ ਸਰਕਾਰ ਸੀਗੇ ਉਦੋਂ ਤਾਂ ਵੀ ਪੁਲਿਸ ਗੋਡੇ ਟੇਕਦੀ ਸੀਗੀ। ਪੁਲਿਸ ਤਾਂ ਜਿਹਦੀ ਸਰਕਾਰ ਹੈਗੀ ਹੈ ਉਹਦੀ ਹੀ ਹੁੰਦੀ ਹੈ, ਤਾਂ ਹੀ ਕਿਹਾ ਜਾਂਦਾ ਹੈਗਾ ਕਿ ਸਰਕਾਰ ਦੇ ਪੂਤ ਹੈ ਇਹ, ਉਹਦੇ ਹੀ ਪੂਤ ਹੁੰਦੇ ਆ ਤੇ ਉੱਥੇ ਹੀ ਕੰਮ ਕਰਦੀ ਹੈ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਘੱਟ ਅਫਸਰ ਰਹੇ ਹੁੰਦੇ ਨੇ ਜਿਹੜੇ ਕਿ ਨਿਸ਼ਪਕਸ਼ ਆਪਾਂ ਕਹੀਏ ਕਾਰਵਾਈ ਕਰਦੇ ਹੋਣਗੇ ਜਾਂ ਨਿਸ਼ਪਕਸ਼ ਰਹਿੰਦੇ ਹੋਣੇ, ਜਿਹੜਾ ਨਿਸ਼ਪਕਸ਼ ਰਹਿਣ ਦੀ ਕੋਸ਼ਿਸ਼ ਕਰਦਾ ਹੈ।
ਅਰਸ਼ਪ੍ਰੀਤ, ਹਾਂਜੀ ਹਾਂਜੀ ਮਨੋਜ ਇੱਕ ਸੈਕਿੰਡ, ਮਨੋਜ ਇੱਕ ਸੈਕਿੰਡ। ਅਰਸ਼ਪ੍ਰੀਤ ਸਿੰਘ ਕਲੇਰ ਵੀ ਸਾਡੇ ਨਾਲ ਜੁੜੇ ਹੋਏ ਨੇ, ਤੁਹਾਡਾ ਕੋਈ ਸਵਾਲ ਹੋਵੇਗਾ ਤੁਸੀਂ ਪੁੱਛ ਲੈਣਾ ਉਹਨਾਂ ਨੂੰ। ਕਲੇਰ ਜੀ, ਸਤਿ ਸ਼੍ਰੀ ਅਕਾਲ। ਅਰਸ਼ਪ੍ਰੀਤ ਸਿੰਘ ਕਲੇਰ ਜੀ, ਆਵਾਜ਼ ਆ ਰਹੀ ਹੈ?
ਹਾਂਜੀ, ਆ ਰਹੀ ਹੈ ਜੀ, ਤੁਹਾਨੂੰ ਆ ਰਹੀ ਹੈ ਮੇਰੀ ਆਵਾਜ਼?
ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ, ਹੁਣ ਆ ਰਹੀ ਹੈ ਸਰ। ਹਾਂਜੀ ਸਰ, ਗੁਰਿੰਦਰ ਢਿੱਲੋਂ ਦੇ ਨਾਲ ਆਮ ਆਦਮੀ ਪਾਰਟੀ ਤੋਂ ਜੋ ਲੀਡਰ ਨੇ, ਕੁਝ ਸਮਾਂ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਜੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਐਸਐਸਪੀ ਡਾਕਟਰ ਰਵਜੋਤ ਕੌਰ ਨੂੰ ਸਸਪੈਂਡ ਕੀਤਾ ਗਿਆ, ਤੇ ਉਹਨਾਂ ਨੇ ਇਹ ਕਿਹਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹੋ, ਕਹਿੰਦੇ ਕਿ ਅਸੀਂ ਕਿਉਂ ਕਰੀਏ, ਅਸੀਂ ਪਹਿਲਾਂ ਉਹ ਸਸਪੈਂਡ ਹੋਏ ਨੇ, ਇਲਜ਼ਾਮ ਜੋ ਨੇ ਉਹ ਸਾਬਿਤ ਨਹੀਂ ਹੋਏ ਔਰ ਜੇ ਦੋਸ਼ੀ ਕਰਾਰ ਨਹੀਂ ਦਿੱਤੇ ਕਿ ਅਸੀਂ ਜਾਂਚ ਕਰਾਂਗੇ।
ਦੇਖੋ, ਮੈਂ ਨਾ ਜੀ, ਇਲੈਕਸ਼ਨ ਕਮਿਸ਼ਨ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਚੋਣਾਂ ਨੂੰ ਅਮਨੋ ਅਮਾਨ ਦੇ ਨਾਲ ਕਰਾਉਣਾ ਔਰ ਜਿਹੜੇ ਅਫਸਰ ਨੇ, ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ।
ਜੀ। ਹੂੰ
ਤਰਨਤਾਰਨ ਦੀ ਬਾਈ ਇਲੈਕਸ਼ਨ 'ਚ ਜਿਸ ਤਰੀਕੇ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦਾ ਨੰਗਾ ਨਾਚ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਉਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਸਾਨੂੰ ਇੱਕ ਵਾਰੀ ਵੋਟ ਪਾ ਦਿਓ, ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਦੁਬਾਰਾ ਵੋਟਾਂ ਮੰਗਣੇ ਨਹੀਂ ਆਉਂਦੇ।
ਹੂੰ
ਤੇ ਫਿਰ ਮਨੀਸ਼ ਸਿਸੋਦੀਆ ਸਾਢੇ ਤਿੰਨ ਸਾਲ ਬਾਅਦ ਕੀ ਬਿਆਨ ਦਿੰਦੇ ਨੇ ਜੀ?
ਹੂੰ
ਕਹਿੰਦੇ ਸਾਮ ਦਾਮ ਦੰਡ ਭੇਦ ਸਭ ਕੁਝ ਕਰਾਂਗੇ ਪਰ ਚੋਣਾਂ ਜਿੱਤਾਂਗੇ। ਤੇ ਉਸੇ ਲੀਹਾਂ ਤੇ ਚੱਲਦੇ
ਹੂੰ ਤੁਹਾਨੂੰ ਲੱਗਦਾ ਹੈ ਕਿ ਇਹ ਸਾਮ ਦਾਮ ਦੰਡ ਭੇਦ ਇਸ ਇਹਨਾਂ ਦੇ ਵਿੱਚੋਂ ਹੀ ਇਹ ਕੋਈ ਡਾਕਟਰ ਰਵਜੋਤ ਕੌਰ ਦੇ ਉੱਤੇ ਜੋ ਇਲਜ਼ਾਮ ਨੇ, ਡਾਕਟਰ ਰਵਜੋਤ ਕੌਰ ਦੇ ਕਾਰਜਸ਼ੈਲੀ ਤੇ ਸਵਾਲ ਉੱਠ ਖੜੇ ਹੋ ਰਹੇ ਨੇ, ਕੋਈ ਗੜਬੜ ਕੀਤੀ ਹੈ ਉਹਨਾਂ ਨੇ?
ਦੇਖੋ, ਅਸੀਂ ਜੋ ਵੀ ਸ਼ਿਕਾਇਤ ਕੀਤੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਦੋ ਡੀਐਸਪੀਆਂ ਦੇ ਖਿਲਾਫ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ, ਤੱਥਾਂ ਦੇ ਨਾਲ ਦਿੱਤੀ।
ਹੂੰ ਠੀਕ।
ਹੁਣ ਜੇ ਕੱਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਮੈਂ ਸ਼ਿਕਾਇਤ ਦਿੱਤੀ ਹੈ ਤਾਂ ਉਹ ਵੀ ਤੱਥਾਂ ਦੇ ਆਧਾਰ ਤੇ ਦਿੱਤੀ ਹੈ, ਕਿਉਂਕਿ ਅਕਾਲੀ ਦਲ ਦੇ ਵਰਕਰਾਂ ਨੂੰ ਬਿਲਕੁਲ ਚੁਣ ਚੁਣ ਕੇ ਉਹਨਾਂ ਦੇ ਘਰੋਂ ਚੱਕਿਆ ਜਾ ਰਿਹਾ, ਝੂਠੇ ਮੁਕੱਦਮੇ ਬਣਾਏ ਜਾ ਰਹੇ ਨੇ।
ਹੂੰ ਹੂੰ
ਜਿਹੜੇ ਸਾਡੇ ਉਮੀਦਵਾਰ ਸੀ ਉਹਨਾਂ ਦੀ ਰੈਕੀ ਕਰ ਰਿਹਾ, ਕੌਣ ਕਰ ਰਿਹਾ? ਪੁਲਿਸ ਕਰ ਰਹੀ ਹੈ।
ਹੂੰ ਹੂੰ
ਇੱਕ ਗੱਡੀ ਦੇ ਉੱਤੇ ਜਾਲੀ ਨੰਬਰ ਪਲੇਟ ਲਾ ਕੇ, ਮੈਂ ਇਲੈਕਸ਼ਨ ਕਮਿਸ਼ਨ ਨੂੰ ਗੱਡੀ ਦੀਆਂ ਫੋਟੋਆਂ, ਨੰਬਰ ਤੇ ਵੀਡੀਓ ਸਾਰਾ ਕੁਝ ਦੇ ਕੇ ਆਇਆ।
ਜੀ।
ਸੋ ਇਹ ਜਿਹੜੀ ਕਾਰਵਾਈ ਹੈ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਡਾਕਟਰ ਰਵਜੋਤ ਕੌਰ ਗਰੇਵਾਲ ਤੇ ਕੀਤੀ ਗਈ ਹੈ।
ਜੀ ਜੀ ਜੀ
ਦੀ ਮੈਂ ਹਾਲਤ ਸਮਝਦਾ, ਕਿਉਂਕਿ ਉੱਥੇ ਚੋਣ ਤਾਂ ਲੜਨੀ ਚਾਹੀਦੀ ਸੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਜਿਹੜਾ ਹਰਮੀਤ ਸੰਧੂ ਹੈ, ਚੋਣ ਉੱਥੇ ਲੜ ਕੇ ਦੇ ਰਹੀ ਸੀ ਪੁਲਿਸ।
ਹਾਂ ਹਾਂ ਹਾਂ
ਸੋ ਉਹਨਾਂ ਨੂੰ ਤਾਂ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ, ਉਹਨਾਂ ਨੇ ਤਾਂ ਤੜਫਣਾ ਹੀ ਹੈ।
ਅੱਛਾ, ਹਾਂ, ਕੋਈ ਪੋਲੀਟੀਕਲ ਪ੍ਰੈਸ਼ਰ ਦੇ ਵੱਲ ਇਸ਼ਾਰਾ ਕਰ ਰਹੇ ਹੋ ਤੁਸੀਂ ਕਿ ਅੰਡਰ ਪੋਲੀਟੀਕਲ ਪ੍ਰੈਸ਼ਰ ਜੋ ਹੈ ਡਾਕਟਰ ਰਵਜੋਤ ਕੌਰ ਨੇ ਇਦਾਂ ਦਾ ਕੁਝ ਕਰਿਆ, ਇਹੀ ਕਹਿ ਰਹੇ ਹੋ?
ਦੇਖੋ, ਮੈਂ ਤਾਂ ਇਹ ਗੱਲ ਕਹੂੰਗਾ ਕਿ ਜਿੰਨੇ ਵੀ ਅਫਸਰ ਨੇ ਉਹ ਸੰਵਿਧਾਨ ਦੇ ਨਾਲ ਬੰਨੇ ਨੇ।
ਹਾਂ ਹਾਂ
ਜੇ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂ, ਫਿਰ ਅਦਾਲਤਾਂ ਵੀ ਬੈਠੀਆਂ ਨੇ, ਚੋਣ ਕਮਿਸ਼ਨ ਵੀ ਬੈਠਾ।
ਬਿਲਕੁਲ। ਹੂੰ
ਅਸੀਂ ਸਵਾਗਤ ਕਰਦੇ ਹਾਂ ਜਿਨ੍ਹਾਂ ਨੇ ਸਾਰੇ ਸਬੂਤਾਂ ਸਮੇਤ ਜੋ ਅਸੀਂ ਸ਼ਿਕਾਇਤ ਦਿੱਤੀ ਸੀ ਉਹ ਤੇ ਕਾਰਵਾਈ ਕਰਦੇ ਹਾਂ। ਡਾਕਟਰ ਰਵਜੋਤ ਕੌਰ ਗਰੇਵਾਲ ਦਾ ਸਸਪੈਂਸ਼ਨ ਆਰਡਰ ਪਾਸ ਕੀਤਾ।
ਠੀਕ। ਜੀ ਜੀ
ਇਹਦੇ ਨਾਲ ਮੈਨੂੰ ਲੱਗਦਾ ਕਿ ਅਫਸਰਸ਼ਾਹੀ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਫਸਰ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ, ਸਰਕਾਰ ਦੀ ਜੀ ਹਜ਼ੂਰੀ ਨਾ ਕਰਨ।
ਬਿਲਕੁਲ। ਸਾਡੇ ਨਾਲ ਐਡਵੋਕੇਟ ਅਰਸ਼ਪ੍ਰੀਤ ਸਿੰਘ ਖਡਿਆਲ ਵੀ ਜੁੜੇ ਹੋਏ ਨੇ ਦੂਸਰੀ ਫੋਨ ਲਾਈਨ ਤੇ, ਕਾਂਗਰਸ ਤੋਂ ਸੀਨੀਅਰ ਬੁਲਾਰਾ। ਖਡਿਆਲ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਗਗਨ ਜੀ।
ਜੀ, ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਤੇ ਜਿਹੜੀ ਗਾਜ ਗਿਰੀ ਹੈ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਸਸਪੈਂਡ ਕਰ ਦਿੱਤਾ ਗਿਆ। ਅਕਾਲੀ ਦਲ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਧੱਕੇਸ਼ਾਹੀ ਕਰਨ ਦੀ, ਤੁਹਾਡਾ ਕੀ ਰਿਐਕਸ਼ਨ ਹੈ?
ਗਗਨ ਜੀ, ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਦੇਖੋ ਕਿੱਡਾ ਵੱਡਾ ਫੇਲਿਅਰ ਹੈ ਕਿ ਸਰਕਾਰ ਜਿਹੜੀ ਹੈ ਇਲੈਕਸ਼ਨਸ ਦੇ ਵਿੱਚ ਕੀ ਕੁਛ ਕਰਦੀ ਨਜ਼ਰ ਆ ਰਹੀ ਹੈ।
ਜੀ।
ਪਹਿਲਾਂ ਇਲੈਕਸ਼ਨਸ ਦੇ ਵਿੱਚ ਵੀ ਇਹਨਾਂ ਖਿਲਾਫ ਬਹੁਤ ਕੰਪਲੇਂਟਸ ਗਈਆਂ, ਇਸ ਇਲੈਕਸ਼ਨ ਦੇ ਵਿੱਚ ਵੀ ਬਹੁਤ ਕੰਪਲੇਂਟਸ ਗਈਆਂ ਤੇ ਹੁਣ ਫਾਈਨਲੀ ਕਾਰਵਾਈ ਹੋਈ ਹੈ।
ਹੂੰ
ਸੋ ਅਸੀਂ welcome ਕਰਦੇ ਹਾਂ।
ਇਲੈਕਸ਼ਨ ਫ੍ਰੀ, ਫੇਅਰ ਤੇ ਇੰਪਾਰਸ਼ਲ ਰਹਿਣਾ ਚਾਹੀਦਾ, ਤੇ ਜੇ ਕੋਈ ਵੀ ਉਹਦੇ 'ਚ ਵਿਘਨ ਪਾਉਂਦਾ ਹੈ, ਕੋਈ ਵੀ ਉਹਦੇ 'ਚ ਆਬਸਟੀਕਲਸ ਕ੍ਰੀਏਟ ਕਰਦਾ, ਤਾਂ ਉਹਦੇ ਖਿਲਾਫ ਜਲਦ ਤੋਂ ਜਲਦ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਵੱਡਾ ਅਫਸਰ ਹੈ, ਚਾਹੇ ਛੋਟਾ ਅਫਸਰ ਹੈ, ਚਾਹੇ ਕੋਈ ਵੀ ਹੈ। ਤੀਜੀ ਗੱਲ ਜਿਹੜੀ ਹੈ, ਆਮ ਆਦਮੀ ਪਾਰਟੀ ਨੂੰ ਤੇ ਮਾਨ ਸਾਹਿਬ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਪੁਲਿਸ ਦੇ ਥਰੂ ਕੈਂਪੇਨ ਕਰਨਾ ਸ਼ੁਰੂ ਕਰਤਾ ਜੀ। ਜਿੱਥੇ ਜਿੱਥੇ ਮਤਲਬ ਆਮ ਆਦਮੀ ਪਾਰਟੀ ਇਲੈਕਸ਼ਨ ਲੜਦੀ ਹੈ, ਉੱਥੇ ਸਭ ਤੋਂ ਵੱਧ ਕੰਪਲੇਂਟਸ ਤੇ ਰਿਕਾਰਡ ਤੋੜ ਕੰਪਲੇਂਟਸ ਇਹਨਾਂ ਖਿਲਾਫ ਫਾਈਲ ਹੁੰਦੀਆਂ, ਕਿਉਂਕਿ ਅਬਿਊਜ਼ ਆਫ ਪਾਵਰ, ਧੱਕਾ ਤੇ ਜਿਹੜੀ ਆਰਮ ਟਵਿਸਟਿੰਗ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆਦਤ ਬਣ ਗਈ ਹੈ। ਇਹ ਆਮ ਆਦਮੀ ਕਹਿ ਕੇ ਆਏ ਸੀ, ਬਦਲਾਵ ਕਹਿ ਕੇ ਆਏ ਸੀ, ਤੇ ਬਦਲਾਖੋਰੀ ਦੀ ਰਾਜਨੀਤੀ ਦੇ ਵਿੱਚ ਇਹ ਹਮੇਸ਼ਾ ਇੰਡਲਜ ਕਰਦੇ ਆ, ਤੇ ਤਾਂ ਹੀ ਕਰਕੇ ਅਫਸਰ ਨੂੰ ਸਸਪੈਂਡ ਕੀਤਾ ਗਿਆ।
ਹੂੰ ਹੂੰ
ਦੂਜੀ ਗੱਲ ਜਿਹੜੀ ਹੈਗੀ ਹੈ ਹੋਰ ਵੀ ਗਗਨ ਜੀ, ਇਹ ਤਾਂ ਹੁਣ ਸਸਪੈਂਸ਼ਨ ਹੋ ਗਈ, ਹੋਰ ਵੀ ਐਸੇ ਬਹੁਤ ਇਸ਼ੂਜ਼ ਹੈ ਜਿਨ੍ਹਾਂ ਤੇ ਹਜੇ ਕਾਰਵਾਈ ਹੋਣੀ ਬਾਕੀ ਹੈ, ਕੰਪਲੇਂਟਸ ਗਈਆਂ ਹੋਈਆਂ, ਇਸ਼ੂਜ਼ ਐਡਰੈਸ ਕੀਤੇ ਹੋਏ ਹੈ।
ਜੀ ਜੀ
ਅਸੀਂ ਉਮੀਦ ਕਰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇਹਨਾਂ ਖਿਲਾਫ ਕਾਰਵਾਈ ਕਰੂਗਾ ਜਿਹੜੇ ਲੋਕਤੰਤਰ ਨੂੰ ਡੰਡਾ ਤੰਤਰ ਤਬਦੀਲ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਗਗਨ ਜੀ ਸਾਡਾ ਨਾ ਤਿਉਹਾਰ ਹੈ, ਰਾਈਟ ਟੂ ਆ ਜਿਹੜਾ ਲੋਕਤੰਤਰ ਦਾ ਤਿਉਹਾਰ ਹੁੰਦਾ ਇਲੈਕਸ਼ਨ, ਉਦੋਂ ਅਸੀਂ ਰਾਈਟ ਉਦੋਂ ਅਸੀਂ ਆਪਦੀ ਵੋਟ ਐਕਸਰਸਾਈਜ਼ ਕਰਦੇ ਹਾਂ, ਸਾਡਾ ਸੰਵਿਧਾਨਕ ਹੱਕ।
ਹੂੰ ਜੀ ਜੀ ਜੀ
ਜੇ ਉਹਦੇ 'ਚ ਕੋਈ ਵੀ ਕਿਸੇ ਤਰੀਕੇ ਨਾਲ ਇੰਪੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹਦੇ ਖਿਲਾਫ ਸਿਰਫ ਸਸਪੈਂਸ਼ਨ ਨਹੀਂ ਬਣਦੀ, ਉਹਦੇ ਖਿਲਾਫ ਵੱਡੀ ਕਾਰਵਾਈ ਬਣਦੀ ਹੈ।
ਹੂੰ
ਤੇ ਆਮ ਆਦਮੀ ਪਾਰਟੀ ਨੂੰ ਇਹੀ ਬੇਨਤੀ ਕਰਾਂਗੇ ਵੀ ਆਪਦਾ ਸਬਕ ਲੈ ਲਓ। ਇਹ ਜਿਹੜਾ ਤੁਸੀਂ ਇਹ ਆਦਤ ਬਣਾ ਲਈ ਹੈ ਨਾ ਅਬਿਊਜ਼ ਆਫ ਪਾਵਰ ਦੀ, ਲੋਕਾਂ ਨੇ ਦੋ ਹਜ਼ਾਰ ਸਤਾਈ ਤੋਂ ਬਾਅਦ ਕਿਆ ਕਰਨਾ, ਕੌਣ ਥੀ ਆਮ ਆਦਮੀ ਪਾਰਟੀ, ਮੈਗਨੀਫਾਈਂਗ ਗਲਾਸ ਨਾਲ ਵੀ ਨਹੀਂ ਮਿਲਣੀ ਆਮ ਆਦਮੀ ਪਾਰਟੀ, ਕਿਉਂਕਿ ਇਹਨਾਂ ਨੇ ਨਾ ਗਗਨ ਜੀ ਜਿਹੜੀ ਨਾ ਗਲਤ ਚੀਜ਼ਾਂ ਹੈ ਉਹਦੇ 'ਚ ਤਾਂ ਇਹਨਾਂ ਨੇ ਰਿਕਾਰਡ ਤੋੜ ਕੰਮ ਕੀਤੇ ਹੈ, ਚੰਗੀਆਂ ਚੀਜ਼ਾਂ, ਸਹੀ ਚੀਜ਼ਾਂ ਇਹ ਆਮ ਆਦਮੀ ਪਾਰਟੀ ਸਰਕਾਰ ਕਰਕੇ ਰਾਜੀ ਨਹੀਂ।
ਹੂੰ ਜੀ।
ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਜੇ ਆਪ ਦਾ ਕੋਈ ਬੁਲਾਰਾ ਜੁੜਦਾ।
ਨਹੀਂ, ਆਪ ਦੇ ਬੁਲਾਰੇ ਜੁੜੇ ਸੀ, ਗੁਰਿੰਦਰ ਢਿੱਲੋਂ ਸਾਡੇ ਨਾਲ ਜੁੜੇ ਸੀ। ਉਹਨਾਂ ਨੇ ਕਿਹਾ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਇਸ ਫੈਸਲੇ ਦਾ ਅਸੀਂ ਸਵਾਗਤ ਕਿਉਂ ਕਰੀਏ, ਕਿਉਂਕਿ ਡਾਕਟਰ ਰਵਜੋਤ ਕੌਰ ਦੇ ਖਿਲਾਫ ਜਿਹੜੇ ਇਲਜ਼ਾਮ ਲਗਾਏ ਨੇ ਉਹ ਅਜੇ ਦੋਸ਼ੀ ਪਾਏ ਨਹੀਂ ਗਏ, ਬਾਕੀ ਪੰਜਾਬ ਸਰਕਾਰ ਜਾਂਚ ਕਰਾਊਗੀ।
ਪਹਿਲੀ ਗੱਲ ਤਾਂ ਇਹ ਹੈ, ਦੋ ਚੀਜ਼ਾਂ ਵੀ ਹਜੇ ਦੋਸ਼ੀ ਪਾਏ ਨਹੀਂ ਗਏ। ਜੇ ਦੋਸ਼ੀ ਪਾਏ ਨਹੀਂ ਗਏ ਤਾਂ ਫਿਰ ਸਸਪੈਂਸ਼ਨ ਆਰਡਰ ਕਿਵੇਂ ਆ ਗਿਆ, ਫਿਰ ਸਸਪੈਂਡ ਕਿਵੇਂ ਕਰਤਾ ਐਡੇ ਵੱਡੇ ਅਫਸਰ ਨੂੰ? ਦੂਜੀ ਗੱਲ, ਪ੍ਰਾਈਮਾ ਫਸਾਈ ਤਾਂ ਕੁਛ ਨਾ ਕੁਛ ਤਾਂ ਮਿਲੇ ਹੀ ਹੈ ਜਿਹਦੇ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ, ਅਦਰਵਾਈਜ਼ ਸਸਪੈਂਡ ਕਰਨਾ ਨਹੀਂ ਸੀਗਾ ਅਫਸਰ ਨੂੰ।
ਹੂੰ ਹੂੰ
ਦੂਜੀ ਗੱਲ ਜਿਹੜੀ ਹੈ, ਕਹਿੰਦੇ ਸਰਕਾਰ ਕਾਰਵਾਈ ਕਰੂਗੀ, ਨਾਲ ਹੀ ਉਹਨਾਂ ਨੂੰ ਤਰੀਕ ਪੁੱਛ ਲੈਣੀ ਸੀ ਗਗਨ ਜੀ ਵੀ ਕਿਹੜੀ ਤਰੀਕ ਨੂੰ ਕਾਰਵਾਈ ਕਰੋਗੇ, ਕਿਉਂਕਿ ਇਹਨਾਂ ਨੇ ਤਾਂ ਬਹੁਤ ਕੇਸਾਂ 'ਚ ਕਾਰਵਾਈਆਂ ਕਹੀਆਂ ਇਹਨਾਂ ਨੇ।
ਹਾਂ ਹੂੰ ਹੂੰ ਪੁੱਛੀ ਸੀ ਉਹਨਾਂ ਨੂੰ, ਕਿਹਾ ਸੀ ਵੀ ਕਦੋਂ ਕਾਰਵਾਈ ਕਰੋਗੇ, ਕਿਵੇਂ ਕਾਰਵਾਈ ਕਰੋਗੇ, ਤਾਂ ਉਹਨਾਂ ਨੇ ਕਿਹਾ ਕਿ ਦੇਖਾਂਗੇ, ਹੁਣ ਕਾਰਵਾਈ ਕਰਾਂਗੇ, ਜਾਂਚ ਕਰਾਵਾਂਗੇ ਅਸੀਂ ਪਹਿਲਾਂ।
ਵੀ ਕਿਹਾ ਸੀ ਸੋ ਇਹਨਾਂ ਨੂੰ ਤਰੀਕ, ਹਾਂਜੀ ਨਹੀਂ, ਇਹ ਤਾਂ ਆਮ ਆਦਮੀ ਪਾਰਟੀ ਦਾ ਜੀ ਪੈਟ ਡਾਇਲੌਗ ਹੈ, ਅਸੀਂ ਕਾਰਵਾਈ ਕਰਾਂਗੇ, ਅਸੀਂ ਆਹ ਕੰਮ ਕਰਾਂਗੇ, ਆਹ ਵਾਅਦਾ ਪੂਰਾ ਹੋਊਗਾ। ਇਹ ਨਾ ਕਦੇ ਕਹਿੰਦੇ ਨਹੀਂ ਵੀ ਅਸੀਂ ਕਰਤਾ ਜਾਂ ਆਹ ਤਰੀਕ ਨੂੰ ਇਹ ਹੋ ਜਾਊਗਾ।
ਹੂੰ
ਆਮ ਆਦਮੀ ਪਾਰਟੀ ਨੂੰ ਤੇ ਮਾਨ ਸਾਹਿਬ ਨੂੰ ਬੇਨਤੀ ਹੈ, ਕਿਉਂਕਿ ਹੋਮ ਮਿਨਿਸਟਰ ਮਾਨ ਸਾਹਿਬ ਨੇ ਇੱਕ ਤਾਂ ਤਰੀਕ ਦੱਸ ਦੇਣ ਕਿਹੜੀ ਤਰੀਕ ਨੂੰ ਇਸ ਅਫਸਰ ਖਿਲਾਫ ਕਾਰਵਾਈ ਕਰਨਗੇ।
ਹੂੰ ਜੀ ਠੀਕ ਹੈ, ਠੀਕ
ਦੂਜੀ ਗੱਲ, ਜੇ ਨਹੀਂ ਕਰ ਸਕੇ ਤਾਂ ਗੁਰਵਿੰਦਰ ਢਿੱਲੋਂ ਜੀ ਅਸਤੀਫਾ ਦੇ ਦੇਣ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਅਕਾਊਂਟੇਬਿਲਿਟੀ ਆਪ ਫਿਕਸ ਕਰੇ, ਕਿਉਂਕਿ ਜੇ ਔਨ ਰਿਕਾਰਡ ਤੁਸੀਂ ਗੱਲ ਕਹਿ ਰਹੇ ਹੋ ਤਾਂ ਉਹ ਪੂਰੀ ਹੋਣੀ ਚਾਹੀਦੀ, ਜੇ ਨਹੀਂ ਹੁੰਦੀ ਤਾਂ ਜਵਾਬਦੇਹੀ
ਠੀਕ ਜੀ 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 ਬਿਲਕੁਲ ਬਿਲਕੁਲ ਸਾਡੇ ਨਾਲ ਜੁੜਨਗੇ ਹੋਰ ਕੋਈ ਆਪ ਨੁਮਾਇੰਦਾ ਤਾਂ ਜ਼ਰੂਰ ਉਹਨਾਂ ਦੇ ਕੋਲੋਂ ਤੁਹਾਡੇ ਵੱਲੋਂ ਪੁੱਛੇ ਗਏ ਸਵਾਲ ਅਸੀਂ ਜ਼ਰੂਰ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਖੜਿਆਲ ਜੀ ਤੁਹਾਡਾ ਵੀ ਜੁੜਨ ਦੇ ਲਈ, ਕਲੇਰ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਮਨੋਜ ਜੋਸ਼ੀ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।